ਛੋਟੇ ਘੁੰਮਣੀ ਜਿੱਥੇ ਅੱਜ ਕੱਲ੍ਹ ਤਪ ਅਸਥਾਨ ਗੁਰਦੁਆਰਾ ਹੈ, ਇੱਥੇ ਪਹਿਲਾਂ ਸੰਤ ਜੀ ਦੀ ਕੱਚੀ ਕੁਟੀਆ ਸੀ। ਉਸ ਦੇ ਅੰਦਰ ਲੱਕੜੀ ਦਾ ਤਖਤਪੋਸ਼ ਲੱਗਾ ਹੋਇਆ ਸੀ। ਇੱਥੇ ਬੈਠ ਕੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਆਪ ਨਾਮ ਜਪਦੇ ਅਤੇ ਹੋਰਾਂ ਸੰਗਤਾਂ ਨੂੰ ਵੀ ਨਾਮ ਜਪਾਉਂਦੇ ਅਤੇ ਗੁਰਬਾਣੀ ਪੜ੍ਹਾਉਂਦੇ ਸਨ। ਬਾਅਦ ਵਿੱਚ ਸੰਗਤਾਂ ਦੀ ਆਵਾਜਾਈ ਵਧਣ ਨਾਲ ਇੱਕ ਪਾਸੇ ਇੱਕ ਵੱਡਾ ਸਾਰਾ ਪੱਕਾ ਕਮਰਾ ਵੀ ਪਾਇਆ ਹੋਇਆ ਸੀ। ਬਾਬਾ ਜੀ ਦੇ ਡੇਰੇ ਦੀ ਬਾਹਰਲੀ ਛੋਟੀ ਕੰਧ ਉਸਾਰੀ ਜਾ ਰਹੀ ਸੀ ਅਤੇ ਵਿਹੜੇ ਵਿੱਚ ਪੱਕਾ ਪਲਸਤਰ ਵੀ ਲੱਗ ਰਿਹਾ ਸੀ। ਸੰਤ ਬਾਬਾ ਹਜ਼ਾਰਾ ਸਿੰਘ ਜੀ ਨੇ ਦੋ ਸ਼ਰਧਾਲੂਆਂ ਭਾਈ ਬੀਰਾ ਸਿੰਘ ਸਹਾਰੀ ਅਤੇ ਭਾਈ ਸੰਤੋਖ ਸਿੰਘ ਦਿਆਲਗੜ੍ਹ ਨੂੰ ਲੋਹੇ ਦੇ ਸਿੱਕੇ ਵਾਲੇ 3 ਰੁਪਈਏ ਦਿੱਤੇ ਅਤੇ ਆਖਿਆ, ਜਾਓ ਸੀਮਟ ਦੇ 6 ਬੋਰੇ ਲਿਆਓ। ਸ਼ਰਧਾਲੂਆਂ ਨੇ 3 ਰੁਪਏ ਆਪਣੀ ਜੇਬ ਵਿੱਚ ਪਾ ਲਏ ਅਤੇ ਹੈਰਾਨ ਹੋਏ ਕਿ 3 ਰੁਪਈਆਂ ਦੇ 6 ਬੋਰੇ ਸੀਮਟ ਦੇ ਕਿੱਥੋਂ ਆਉਣੇ ਆ, ਜਦੋਂ ਕਿ ਉਸ ਵੇਲੇ ਇੱਕ ਬੋਰੇ ਦੀ ਕੀਮਤ ਲਗਭਗ 60 ਰੁਪਏ ਸੀ। ਇਹਨਾਂ ਸ਼ਰਧਾਲੂਆਂ ਕੋਲ ਵੀ ਪੈਸੇ ਨਹੀਂ ਸਨ, ਨਹੀਂ ਤੇ ਉਹ ਆਪਣੇ ਕੋਲੋਂ ਪੈਸੇ ਖਰਚ ਕੇ 6 ਬੋਰੇ ਲੈ ਆਉਂਦੇ। ਥੋੜ੍ਹਾ ਚਿਰ ਬਾਹਰੋਂ ਫਿਰ ਤੁਰ ਕੇ ਉਹ ਫਿਰ ਦੋਵੇਂ ਜਾਣੇ ਬਾਬਾ ਜੀ ਦੇ ਲਾਗੇ ਬੈਠ ਗਏ। ਬਾਬਾ ਜੀ ਨੇ ਫਿਰ ਬਚਨ ਕੀਤਾ, 6 ਬੋਰੇ ਸੀਮਿੰਟ ਦੇ ਲਿਆਓ। ਹੁਣ ਹੌਸਲਾ ਕਰਕੇ ਦੋਵੇਂ ਸ਼ਰਧਾਲੂ ਸਾਈਕਲਾਂ ਉੱਤੇ ਸਵਾਰ ਹੋ ਕੇ ਬਟਾਲੇ ਚਲੇ ਗਏ। ਅਜੇ ਸਵੇਰਾ ਹੀ ਸੀ, ਦੁਕਾਨਾਂ ਖੁੱਲ੍ਹ ਰਹੀਆਂ ਸਨ। ਬਾਜ਼ਾਰ ਵਿੱਚ ਇੱਕ ਸੀਮਿੰਟ ਵਾਲੀ ਦੁਕਾਨ ਅਜੇ ਖੁੱਲ੍ਹ ਰਹੀ ਸੀ। ਉਸ ਦੇ ਲਾਗੇ ਖਲੋ ਕੇ ਇਹ ਦੋਵੇਂ ਸੋਚਣ ਲੱਗ ਪਏ ਕਿ ਇੱਥੇ ਸਾਨੂੰ ਜਾਣਦਾ ਵੀ ਕੋਈ ਨਹੀਂ ਹੈ, ਦੁਕਾਨਦਾਰ ਸਾਡੇ ਨਾਲ ਉਧਾਰ ਵੀ ਨਹੀਂ ਕਰੇਗਾ ਤੇ ਭਲਾ 3 ਰੁਪਈਆਂ ਦੇ 6 ਬੋਰੇ ਕੌਣ ਦੇਊਗਾ। ਆਪਸ ਵਿੱਚ ਬਹੁਤ ਸਾਰੇ ਜੱਕੋ ਤੱਕੋ ਕਰਕੇ ਦੋਵੇਂ ਸ਼ਰਧਾਲੂ ਸੀਮਿੰਟ ਵਾਲੀ ਦੁਕਾਨ ਤੇ ਚਲੇ ਗਏ। ਇੱਕ ਹਿੰਦੂ ਦੁਕਾਨਦਾਰ ਅਜੇ ਧੂਫ ਬੱਤੀ ਹੀ ਕਰ ਰਿਹਾ ਸੀ। ਦੋਵੇਂ ਸ਼ਰਧਾਲੂ ਦੁਕਾਨ ਤੇ ਬੈਠ ਗਏ ਤੇ ਸੀਮਿੰਟ ਦਾ ਭਾਅ ਪੁੱਛ ਕੇ ਸੀਮਿੰਟ ਦੇ 6 ਬੋਰੇ ਦੋਵਾਂ ਸਾਈਕਲਾਂ ਤੇ ਰਖਵਾ ਲਏ। ਦੋਵੇਂ ਸ਼ਰਧਾਲੂ ਦੁਕਾਨਦਾਰ ਦੇ ਲਾਗੇ ਬਹਿ ਗਏ ਤੇ ਸਾਰੀ ਗੱਲ ਖੋਲ੍ਹ ਕੇ ਦੱਸੀ ਅਤੇ ਕਿਹਾ, ਘੁੰਮਣਾਂ ਵਾਲੇ ਸੰਤਾਂ ਦੇ ਡੇਰੇ ਵਾਸਤੇ ਸੀਮਿੰਟ ਲਿਜਾਣਾ ਹੈ। ਉਹਨਾਂ ਨੇ 3 ਰੁਪਏ ਹੀ ਦਿੱਤੇ ਹਨ ਤੇ 6 ਬੋਰੇ ਸੀਮਿੰਟ ਦੇ ਲਿਆਉਣ ਲਈ ਭੇਜਿਆ ਹੈ। ਘੁੰਮਣਾਂ ਵਾਲੇ ਸੰਤ ਜੀ ਦਾ ਨਾਮ ਸੁਣ ਕੇ ਦੁਕਾਨਦਾਰ ਦੋਵੇਂ ਹੱਥ ਜੋੜ ਕੇ ਆਖਣ ਲੱਗਾ, ਮੇਰੇ ਵੱਡੇ ਭਾਗ ਹਨ ਕਿ ਅੱਜ ਸੀਮਿੰਟ ਘੁੰਮਣੀ ਬਾਬਾ ਜੀ ਦੇ ਡੇਰੇ ਲਈ ਜਾ ਰਿਹਾ ਹੈ। ਸਭ ਕੁਛ ਅਤੇ ਇਹ ਦੁਕਾਨ ਵੀ ਉਹਨਾਂ ਦੀ ਹੈ। ਸੀਮਿੰਟ ਵੀ ਲੈ ਜਾਓ ਅਤੇ ਇਹ 3 ਰੁਪਏ ਵੀ ਲੈ ਜਾਓ ਤੇ ਜਾ ਕੇ ਮੇਰੇ ਵੱਲੋਂ ਆਖਿਓ, ਬਾਬਾ ਜੀ ਉਸ ਗਰੀਬ ਨਿਮਾਣੇ ਦੁਕਾਨਦਾਰ ਤੇ ਵੀ ਮਿਹਰ ਰੱਖਿਓ। ਪਰ ਸੇਵਾਦਾਰਾਂ ਨੇ ਕਿਹਾ, ਇਹ 3 ਰੁਪਏ ਤੁਹਾਨੂੰ ਲੈਣੇ ਹੀ ਪੈਣਗੇ, ਉਹਨਾਂ ਨੇ ਭੇਜੇ ਹਨ। ਉਸ ਦੁਕਾਨਦਾਰ ਨੇ ਇਹਨਾਂ ਸੇਵਾਦਾਰਾਂ ਨੂੰ ਜੀ ਆਇਆਂ ਨੂੰ ਆਖਿਆ ਤੇ ਬਿਠਾ ਕੇ ਚਾਹ ਵੀ ਪਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਹਨ, ਧੰਨ ਹਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ। ਸਭ ਕਿਛ ਆਪੇ ਆਪ ਵਰਤੇ, ਨਾਨਕ ਨਾਮ ਵਡਿਆਈ। ਵਾਹਿਗੁਰੂ ਵਾਹਿਗੁਰੂ।